ਅ, ਮੇਰਾ ਨਾਮ ਗੁਰਦੀਪ ਸਿੰਘ ਸੰਧੂ ਹੈ ਜੀ ਤੇ ਮਾਨਯੋਗ ਐਸਡੀਐਮ ਸਾਹਿਬ ਗੁਰਪ੍ਰੀਤ ਸਿੰਘ ਜੀ ਢਿੱਲੋਂ ਸਾਹਿਬ ਜੀ ਦੀ ਹਦਾਇਤਾਂ ਮੁਤਾਬਕ ਮੇਰੀ ਡਿਊਟੀ ਬਤੌਰ ਡਿਊਟੀ ਮੈਜਿਸਟ੍ਰੇਟ ਲਗਾਈ ਸੀ, ਕਿਉਂਕਿ ਕੁਝ ਦਿਨ ਪਹਿਲਾਂ ਕਾਫੀ ਬਰਸਾਤ ਹੋਈ ਸੀ, ਤੂਫਾਨ ਹਨੇਰੀ ਚੱਲਿਆ ਸੀ ਤੇ ਐਸਡੀਐਮ ਸਾਹਿਬ ਨੇ ਹਦਾਇਤ ਕੀਤੀ ਸੀ ਕਿ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨਾਲ ਰਾਬਤਾ ਕਰੋ ਕਿ ਪਤਾ ਕਰੋ ਕਿ ਫਸਲਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ। ਤੇ ਐਸਡੀਐਮ ਸਾਹਿਬ ਦੇ ਹਦਾਇਤਾਂ ਦਾ ਪਾਲਣ ਕਰਦੇ ਹੋਏ ਅੱਜ ਅਸੀਂ ਸ਼ੰਕਰ ਪਿੰਡ ਗਏ ਸੀਗੇ, ਸਰੀ ਪਿੰਡ ਗਏ ਸੀਗੇ, ਧਾਲੀਵਾਲ ਪਿੰਡ ਗਏ ਸੀ ਤੇ ਹੋਰ ਵੀ ਨਕੋਦਰ ਤਹਿਸੀਲ ਦੇ ਪਿੰਡਾਂ 'ਚ ਗਏ। ਉੱਥੇ ਜਾ ਕੇ ਕਿਸਾਨਾਂ ਨਾਲ ਗੱਲਬਾਤ ਕੀਤੀ ਤੇ ਕਿਸਾਨਾਂ ਨੇ ਦੱਸਿਆ ਕਿ ਆਹ ਦੇਖੋ ਵੀ ਕੰਬਾਈਨ ਚੱਲ ਰਹੀ ਆ ਤੇ ਫਿਲਹਾਲ ਹਜੇ ਤੱਕ ਕੋਈ ਫਸਲਾਂ ਦਾ ਨੁਕਸਾਨ ਨਹੀਂ ਹੋਇਆ। ਤੇ ਅਸੀਂ ਵੀ ਇਹੋ ਅਰਦਾਸ ਕਰਦੇ ਵੀ ਪਰਮਾਤਮਾ ਕਰੇ ਕਿ ਫਸਲਾਂ ਦਾ ਨੁਕਸਾਨ ਨਾ ਹੋਵੇ। ਤੇ ਫਿਰ ਜਿਹੜੇ ਕਿਸਾਨਾਂ ਨੇ ਕਣਕ ਕੱਟ ਲਈ ਸੀ ਤੇ ਕਣਕ ਮੰਡੀਆਂ 'ਚ ਲੈ ਗਏ ਸੀ, ਤੇ ਫਿਰ ਅਸੀਂ ਮੰਡੀਆਂ ਜਾ ਕੇ ਸ਼ੰਕਰ ਮੰਡੀ ਦੇ ਵਿੱਚ ਵੀ ਜਾ ਕੇ ਅਸੀਂ ਪੜਤਾਲ ਕੀਤੀ ਤੇ ਉੱਥੇ ਵੀ ਜਿਹੜਾ ਫੜ ਸੀਗਾ ਬਿਲਕੁਲ ਪੱਕਾ ਸੀਗਾ ਤੇ ਬਾਰਦਾਨੇ ਦਾ ਬਿਲਕੁਲ ਪ੍ਰਬੰਧ ਸੀਗਾ ਤੇ ਜੇ ਕਿਤੇ ਬਰਸਾਤ ਆ ਜਾਏ ਤਾਂ ਉਹਨੂੰ ਢੱਕਣ ਦੇ ਲਈ ਦਾਣਿਆਂ ਨੂੰ ਤਰਪਾਲਾਂ ਦਾ ਪ੍ਰਬੰਧ ਸੀਗਾ। ਤੇ ਇੰਸਪੈਕਟਰ ਸਾਹਿਬ ਨੇ ਦੱਸਿਆ ਵੀ ਫਿਲਹਾਲ ਸਾਰੇ ਪ੍ਰਬੰਧ ਜਿਹੜੇ ਪੁਖਤਾ ਕੀਤੇ ਗਏ ਆ ਤੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ। ਇਸ ਤਰ੍ਹਾਂ ਹੀ ਫਿਰ ਉਸ ਤੋਂ ਬਾਅਦ ਮੰਡੀ ਸ਼ਰੀ ਦੇ ਵਿੱਚ ਗਏ, ਸ਼ਰੀ ਦੇ ਵਿੱਚ ਵੀ ਫੜ ਪੱਕਾ ਹੋਇਆ ਸੀਗਾ ਤੇ ਕਿਸਾਨਾਂ ਦਾ ਜਿਹੜਾ ਸੀਗਾ ਮਤਲਬ ਫਸਲ ਜਿਹੜੀ ਆ ਉਹ ਡੇਲੀ ਦੀ ਡੇਲੀ ਉਹਦੀ ਸੇਲ ਹੋ ਰਹੀ ਆ, ਖਰੀਦ ਹੋ ਰਹੀ ਆ ਤੇ ਉੱਥੇ ਵੀ ਤਰਪਾਲਾਂ ਦਾ ਪ੍ਰਬੰਧ ਆ ਤੇ ਬਾਰਦਾਨਾ ਫਿਲ- ਬਿਲਕੁਲ ਮੁਕੰਮਲ ਆ। ਤੇ ਉਹਨਾਂ ਨੇ ਕਿਹਾ ਵੀ ਮਤਲਬ ਸਾਰੇ ਪ੍ਰਬੰਧ ਮੁਕੰਮਲ ਆ ਵੀ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ।
ਸਰ, ਕਿੰਨੇ ਪਿੰਡਾਂ ਦਾ ਤਕਰੀਬਨ ਦੌਰਾ ਕੀਤਾ ਜੀ?
ਅ, ਅਸੀਂ ਸ਼ੰਕਰ ਪਿੰਡ ਦਾ ਦੌਰਾ ਕੀਤਾ, ਸਰੀਮ ਪਿੰਡ ਦਾ ਦੌਰਾ ਕੀਤਾ, ਧਾਲੀਵਾਲ ਦਾ ਤੇ ਤਿੰਨ ਚਾਰ ਪਿੰਡ ਹੋਰ ਸੀ ਨਾਲ, ਉਹਨਾਂ ਦਾ ਮੌਕਾ ਦੇਖਿਆ ਤੇ ਸਾਰੇ ਜਗ੍ਹਾ ਦੇ ਉੱਤੇ ਫਸਲਾਂ ਪੱਕੀਆਂ ਸੀਗੀਆਂ। ਕਿਸਾਨਾਂ ਨਾਲ ਗੱਲਬਾਤ ਕੀਤੀ, ਕਿਸਾਨਾਂ ਨੇ ਕਿਹਾ ਵੀ ਫਿਲਹਾਲ ਹਜੇ ਤੱਕ ਕੋਈ ਨੁਕਸਾਨ ਨਹੀਂ ਹੋਇਆ। ਤੇ ਹੁਣ ਤੱਕ ਜਿਹੜਾ ਅਸੀਂ ਮੰਡੀਆਂ ਦੌਰਾ ਕੀਤਾ ਤੇ ਹੁਣ ਤੱਕ ਮੰਡੀਆਂ ਦੇ ਵਿੱਚ ਡੇਲੀ ਲਗਭਗ ਬਾਰਾਂ ਸੌ ਏਕੜ ਅ, ਬਾਰਾਂ ਸੌ ਕੁਆਂਟਲ ਹਰ ਮੰਡੀ ਦੇ ਵਿੱਚ ਕਣਕ ਆ ਰਹੀ ਆ, ਕਿਉਂਕਿ ਬਰਸਾਤ ਹੋਣ ਕਰਕੇ ਥੋੜੀ ਜਿਹੀ ਕਟਾਈ ਲੇਟ ਹੋ ਗਈ ਆ ਤੇ ਜਿਉਂ ਜਿਉਂ ਧੁੱਪਾਂ ਲੱਗਣਗੀਆਂ ਤੇ ਉਦੋਂ ਕਟਾਈ ਵਧੂਗੀ ਤਾਂ ਮੰਡੀਆਂ 'ਚ ਕਣਕ ਦੀ ਜਿਹੜੀ ਆ ਅ, ਕੁਆਂਟਲ ਦੇ ਹਿਸਾਬ ਨਾਲ ਆਮਦ ਵਧੂਗੀ।
ਸਰ, ਜੇ ਮੌਸਮ ਕੁਝ ਹੋਰ ਤਬਦੀਲੀ ਹੁੰਦੀ ਹੈ ਫਿਰ?
ਵੈਸੇ ਤਾਂ ਅਸੀਂ ਰੱਬ ਅੱਗੇ ਅਰਦਾਸ ਕਰਾਂਗੇ ਕਿ ਮੌਸਮ ਵਿੱਚ ਤਬਦੀਲੀ ਨਾ ਆਵੇ, ਕਿਉਂਕਿ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਛੇ ਮਹੀਨੇ ਦੀ ਮਿਹਨਤ ਹੁੰਦੀ ਆ ਤੇ ਛੇ ਮਹੀਨੇ ਦੀ ਪੱਕੀ ਫਸਲ ਘਰ ਲਿਆਉਣ ਲਈ ਕਿਸਾਨਾਂ ਨੂੰ ਵੀ ਬਹੁਤ ਚਾਅ ਹੁੰਦਾ ਤੇ ਪਰਮਾਤਮਾ ਕਰੇ ਕਿ ਨੁਕਸਾਨ ਨਾ ਹੋਵੇ। ਤੇ ਜੇ ਕੋਈ ਬਰਸਾਤ ਆਉਂਦੀ ਆ ਜਾਂ ਕੋਈ ਕੁਦਰਤੀ ਆਫਤ ਆਉਂਦੀ ਆ ਜਾਂ ਕਿਸੇ ਕਾਰਨ ਕਰਕੇ ਕੋਈ ਪ੍ਰੋਬਲਮ ਆਉਂਦੀ ਆ ਤੇ ਪ੍ਰਸ਼ਾਸਨ ਕਿਸਾਨਾਂ ਦੇ ਨਾਲ ਖੜਾ ਏ, ਉਹਨਾਂ ਨੂੰ ਜੋ ਵੀ ਵੱਧ ਤੋਂ ਵੱਧ ਸਹੂਲਤ ਹੋਊਗੀ ਪ੍ਰਸ਼ਾਸਨ ਵੱਲੋਂ ਪ੍ਰਦਾਨ ਕੀਤੀ ਜਾਊਗੀ। ਪ੍ਰਸ਼ਾਸਨ ਹਰ ਕਦਮ ਤੇ ਹਰ ਮੋੜ ਤੇ ਉਹਨਾਂ ਦੇ ਨਾਲ ਖੜਾ ਜੀ।
ਸਰ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੋ ਦੇਣਾ ਚਾਹਾਂਗੇ ਕਿ ਜਿਹੜੇ ਸਾਡੇ ਕਿਸਾਨ ਵੀਰ ਆ, ਉਹ ਜਿਨ੍ਹਾਂ ਦੀ ਕਣਕਾਂ ਪੱਕੀਆਂ ਵਾ, ਕਈ ਵਾਰੀ ਕਣਕਾਂ ਨੂੰ ਬਿਜਲੀ ਦੇ ਟਰਾਂਸਫਾਰਮ ਤੋਂ ਜਾਂ ਕਿਸੇ ਕਾਰਨਾਂ ਕਰਕੇ ਛੋਟੀ ਮੋਟੀ ਅੱਗ ਲੱਗ ਜਾਂਦੀ ਆ। ਉਹਨਾਂ ਨੂੰ ਚਾਹੀਦਾ ਵੀ ਜਿੱਥੇ ਬਿਜਲੀ ਦਾ ਤਾਰਾਂ ਜਾਂ ਜਿੱਥੇ ਬਿਜਲੀ ਦਾ ਟਰਾਂਸਫਾਰਮ ਆ ਉਹਦੇ ਆਲੇ ਦੁਆਲੇ ਪੰਜ ਦਸ ਫੁੱਟ ਦੀ ਕਣਕ ਕੱਟ ਲਈ ਜਾਵੇ, ਤਾਂ ਕਿ ਰੱਬ ਨਾ ਕਰੇ ਜੇ ਸਪਾਰਕਿੰਗ ਹੋਵੇ ਤਾਂ ਜਿਹੜੀ ਸਪਾਰਕ ਆ ਥੱਲੇ ਡਿੱਗੇ ਕਣਕ ਤੇ ਡਿੱਗੇ ਕਣਕ ਨੂੰ ਅੱਗ ਨਾ ਲੱਗੇ।
ਦੂਸਰੀ ਗੱਲ, ਜਿਹੜੀ ਕੰਬਾਈਨ ਆ, ਸ- ਆਪਣੇ ਐਡਮਿਨਿਸਟ੍ਰੇਸ਼ਨ ਦੀ ਹਦਾਇਤਾਂ ਮੁਤਾਬਕ ਜਿਹੜੀ ਕੰਬਾਈਨ ਆ ਉਹ ਵੀ ਦਿਨੇ ਦਿਨੇ ਚਲਾਉਣੀ ਚਾਹੀਦੀ ਹੈ। ਜਦੋਂ ਰਾਤ ਨੂੰ ਆਪਾਂ ਕੰਬਾਈਨਾਂ ਚਲਾਉਂਦੇ ਹਾਂ ਤਾਂ ਉਦੋਂ ਵੀ ਕਈ ਵਾਰ ਉੱਪਰ ਤਾਰਾਂ ਨਾਲ ਜੁੜ ਕੇ ਜਾਂ ਕਿਸੇ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਆ, ਤਾਂ ਉਹਨਾਂ ਨੂੰ ਵੀ ਇਹੋ ਸਾਡੀ ਰਿਕੁਐਸਟ ਆ ਕਿ ਜਿਹੜੀ ਕਣਕ ਕੰਬਾਈਨ ਰਾਹੀਂ ਕੱਟਦੇ ਆ ਉਹ ਦਿਨ ਦੇ ਟਾਈਮ ਕੱਟਣ, ਰਾਤ ਦੇ ਟਾਈਮ ਕਣਕ ਕੱਟਣ ਤੋਂ ਥੋੜਾ ਗੁਰੇਜ਼ ਕਰਨ ਜੀ।
ਅਹ ਸਰ, ਜਿਹੜੇ ਕੋਈ ਕਣਕ ਕੱਟੀ ਜਾਂਦੀ ਆ ਜਾਂ ਉਹ ਅੱਗ ਲਾਉਂਦੇ ਆ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਅ ਵੈਸੇ ਤਾਂ ਹੁਣ ਜਿਹੜੀ ਆ ਅ- ਅੱਗ ਲੱਗਣ ਦੀ, ਸਟਬਲ ਬਰਨਿੰਗ ਦੀ ਜਿਹੜੀ ਜ਼ਿਆਦਾ ਘਟਨਾਵਾਂ ਹੁੰਦੀਆਂ ਉਹ ਝੋਨੇ ਦੇ ਟਾਈਮ ਤੇ ਹੁੰਦੀਆਂ, ਕਿਉਂਕਿ ਪਰਾਲੀ ਜਿਹੜੀ ਆ ਉਹਨੂੰ ਸਾੜਨ ਦੀ ਲੋੜ ਪੈਂਦੀ ਆ ਤੇ ਕਣਕ ਨੂੰ ਜ਼ਿਆਦਾਤਰ ਕੇ ਸਾੜਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇਹਦੀ ਤੂੜੀ ਬਣਾ ਕੇ ਲੋਕ ਕਿਸਾਨ ਆਪਣੇ ਪਸ਼ੂਆਂ ਲਈ ਰੱਖ ਲੈਂਦੇ ਆ, ਜਾਂ ਜਿਹਨੂੰ ਤੂੜੀ ਨਹੀਂ ਚਾਹੀਦੀ ਪਰ ਉਹਦੇ ਆਂਢੀ ਗੁਆਂਢੀ ਉਹ ਉਹਦੇ ਨਾੜ ਨੂੰ ਕੱਟ ਕੇ ਤੇ ਉਹਦੀ ਤੂੜੀ ਬਣਾ ਲੈਂਦੇ ਆ।
ਜੀ।
ਪਰ ਫਿਰ ਵੀ ਕਈ ਕਿਸਾਨਾਂ ਨੂੰ ਜੋ ਅਗਲੀ ਫਸਲ ਬੀਜਣ ਦੀ ਜਲਦੀ ਹੁੰਦੀ ਆ ਉਹ ਅੱਗ ਲਗਾਉਂਦੇ ਆ, ਤੇ ਉਹਨਾਂ ਸਾਰਿਆਂ ਨੂੰ ਅਸੀਂ ਮਤਲਬ ਪ੍ਰਸ਼ਾਸਨ ਵੱਲੋਂ ਇਹੋ ਰਿਕੁਐਸਟ ਕਰਦੇ ਆ ਕਿ ਅੱਗ ਨਾ ਲਗਾਓ, ਕਿਉਂਕਿ ਅੱਗ ਲਗਾਉਣ ਦੇ ਨਾਲ ਜਿੱਥੇ ਆਪਾਂ ਜ਼ਮੀਨ ਦਾ ਨੁਕਸਾਨ ਕਰਦੇ ਆ, ਉੱਥੇ ਆਪਣੀ ਜ਼ਮੀਨ ਵਿੱਚ ਜਿਹੜੇ ਪਾਲਤੂ ਵਧੀਆ ਕੀੜੇ ਹੁੰਦੇ, ਜਿਹੜੇ ਆਪਣੇ ਫਸਲਾਂ ਲਈ, ਆਪਣੀ ਜ਼ਮੀਨ ਲਈ ਲਾਹੇਵੰਦ ਹੁੰਦੇ ਆ, ਉਹ ਵੀ ਮਰ ਜਾਂਦੇ ਆ। ਤੇ ਇੱਕ ਸਭ ਤੋਂ ਵੱਡੀ ਪ੍ਰੋਬਲਮ ਆ ਜਿਹੜਾ ਪੋਲਿਊਸ਼ਨ ਫੈਲਦਾ, ਤੇ ਸਭ ਤੋਂ ਵੱਡੀ ਗੱਲ ਆ ਵੀ ਜਿਹੜੇ ਫ- ਅਹ ਜ਼ਮੀਨ ਦਾ ਉਪਜਾਊਪਨ ਘਟਦਾ ਵਾ। ਇਸ ਕਰਕੇ ਸਾਡੀ ਹਦਾਇਤ ਆ ਜਾਂ ਸਾਡੀ ਰਿਕੁਐਸਟ ਆ ਕਿਸਾਨਾਂ ਨੂੰ ਵੀ ਪਲੀਜ਼ ਅੱਗ ਨਾ ਲਾਉਣ।
Thank you sir.